ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਪਹੁੰਚ ਗਏ ਸਵਾਲ ਨੰਬਰ 22 ਦੇ ਉੱਤੇ। 72 ਨੰਬਰ ਟੈਸਟ ਸ਼ੁਰੂ ਕੀਤਾ ਹੋਇਆ ਸੀਗਾ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, 22 ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ। ਕਹਿੰਦਾ 1 ਤੋਂ 25 ਤੱਕ ਸੰਖਿਆਵਾਂ ਦਾ ਜੋੜਫਲ ਹੈ। ਤਾਂ ਬੇਟਾ, ਇਹਦੇ ਲਈ ਮੈਂ ਤੁਹਾਡੇ ਜਿਹੜੇ ਦੋ ਤਿੰਨ ਫਾਰਮੂਲੇ ਤੇ ਜਿਹੜੇ ਤੁਹਾਨੂੰ ਕਰਵਾਏ ਵੀ ਸੀਗੇ, ਮੈਂ ਤੁਹਾਨੂੰ ਫੇਰ ਰਿਪੀਟ ਕਰਵਾਉਣ ਲੱਗਾ। ਜਦੋਂ ਇਦਾਂ ਦਾ ਸਵਾਲ ਆ ਜਾਵੇ, ਉਹ 1 ਤੋਂ 25 ਤੱਕ, 1 ਤੋਂ 50 ਤੱਕ, 1 ਤੋਂ 100 ਤੱਕ ਤੁਹਾਨੂੰ ਪੁੱਛ ਸਕਦਾ। ਤਾਂ ਇਹਦਾ ਪਹਿਲਾ ਫਾਰਮੂਲਾ n ਪ੍ਰਕਿਰਤਿਕ ਸੰਖਿਆਵਾਂ ਦਾ ਜੋੜ। N ਪ੍ਰਕਿਰਤਿਕ ਸੰਖਿਆਵਾਂ ਦਾ ਜੋੜ ਕੀ ਹੈ? N ਗੁਣਾ ਬਰੈਕਟ ਸ਼ੁਰੂ n ਜਮਾ 1 ਬਟਾ 2। ਬਸ ਬੇਟਾ, ਆਪਾਂ ਇੱਥੇ ਫਾਰਮੂਲੇ ਦੇ ਵਿੱਚ ਹੀ ਭਰ ਦੇਣਾ ਤੇ ਇਹਦਾ ਉੱਤਰ ਨਿਕਲ ਆਉਣਾ। ਕਿਵੇਂ? N ਕਿੰਨੀਆਂ? 1 ਤੋਂ 25, ਪਹਿਲੀ 25 ਤੱਕ ਹੈ ਨਾ, 1 ਤੋਂ ਸ਼ੁਰੂ ਹੁੰਦੀਆਂ ਪ੍ਰਕਿਰਤਿਕ ਸੰਖਿਆਵਾਂ। 25 ਗੁਣਾ 25 ਜਮਾ 1 ਬਟਾ 2, ਠੀਕ ਹੈ ਬੇਟਾ। ਤਾਂ ਇਹ ਬਣ ਗਿਆ 25 ਜਮਾ 1 26, 2 ਤੇ ਕੱਟੇ ਜਾਣਗੇ, 13 ਆ ਗਏ। ਤਾਂ 13 ਨੂੰ 25 ਨਾਲ ਗੁਣਾ ਕਰ ਦਾਂਗੇ, ਠੀਕ ਹੈ। ਇਹ ਬਣ ਗਿਆ 25 ਗੁਣਾ 26 ਬਟਾ 2, 2 ਤੇ ਕੱਟੇ ਗਏ, 13 ਆ ਗਏ। ਤਾਂ 13 5 65, 13 ਦੂਣਾ 26 ਤੇ 6 32, 325। ਤਾਂ ਗੱਲ ਸਮਝ ਲੱਗ ਗਈ ਬੇਟਾ? ਇਹ ਆ ਗਿਆ ਸਾਡੇ ਕੋਲੇ 325। ਤਾਂ ਆ B1 ਉੱਤਰ ਹੈ ਜਿਹੜਾ ਸਾਡਾ ਰਾਈਟ ਆਨਸਰ ਆਉਂਦਾ ਪਿਆ। ਅਸੀਂ B1 answer ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਫੇਰ ਸੁਣ ਲਓ, 1 ਤੋਂ 25 ਤੱਕ ਆ ਜੇ, 1 ਤੋਂ 100 ਤੱਕ ਆ ਜੇ, ਤਾਂ ਆ ਦੋ ਤਿੰਨ ਫਾਰਮੂਲੇ ਬੇਟਾ ਤੁਸੀਂ ਲਿਖ ਕੇ ਰੱਖ ਲਿਓ ਭਾਵੇਂ ਕੋਲੇ। ਵੈਸੇ ਮੈਂ ਤੁਹਾਨੂੰ ਜਦੋਂ ਚੈਪਟਰ ਕਰਾਇਆ ਤਾਂ ਉਹਦੇ ਵਿੱਚ ਕਰਾਏ ਹੋਏ ਆ ਫਾਰਮੂਲੇ ਭਾਈ ਜੈਤਾ ਜੀ ਦੀ ਪੁਸਤਕ ਦੇ ਵਿੱਚੋਂ ਜਿਹੜੇ ਸਵਾਲ ਕੀਤੇ ਸੀ। ਜੇ ਬੇਟਾ ਪਹਿਲੀਆਂ ਜਿਸਤ ਸੰਖਿਆਵਾਂ ਦਾ ਜੋੜ ਪੁੱਛ ਲਵੇ, n ਜਿਸਤ ਸੰਖਿਆਵਾਂ ਦਾ, ਤਾਂ ਫਿਰ n n 1 bracket ਬੰਦ, ਇਹਦਾ ਬਟਾ 2 ਨਹੀਂ ਕਰਨਾ, ਸਾਰੀਆਂ ਜਿਸਤ ਸੰਖਿਆਵਾਂ ਦਾ ਜੋੜ ਇਸ ਫਾਰਮੂਲੇ ਨਾਲ ਨਿਕਲ ਆਊਗਾ। ਜੇ ਆ ਜਾਵੇ n ਪ੍ਰਕਿਰਤਿਕ ਟਾਂਕ ਸੰਖਿਆਵਾਂ ਦਾ ਜੋੜ, ਤਾਂ ਉਹ ਸਿਰਫ ਇਹਦਾ ਸਕੁਏਅਰ ਹੀ ਕਰ ਦੇਣਾ। ਮੰਨ ਲਓ ਤੁਹਾਨੂੰ n ਦਾ ਸਕੁਏਅਰ ਕਰ ਦੇਣਾ। ਮੰਨ ਲਓ ਤੁਹਾਨੂੰ ਕਹਿੰਦਾ ਪਹਿਲੀਆਂ ਤਿੰਨ ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਇੱਕ ਤਾਂ ਢੰਗ ਇਹ ਹੈ ਵੀ 1, 3 ਤੇ 5, 1 ਤੇ 3 4 ਤੇ 5 9 ਬਣ ਗਏ। ਤੇ ਜਾਂ ਦੂਜਾ ਢੰਗ ਆ, ਪਹਿਲੀਆਂ ਤਿੰਨ ਸੀ, 3 ਦਾ ਸਕੁਏਅਰ ਕਰ ਦਿਓ, 3 ਦਾ ਸਕੁਏਅਰ ਬਰਾਬਰ 9 ਆ ਗਿਆ, ਠੀਕ ਹੈ ਬੇਟਾ। ਤਾਂ ਇਹ ਫਾਰਮੂਲੇ ਨਾਲ ਕਰੋਗੇ ਬੇਟਾ, ਸੌਖਾ ਆ, ਸੌਖਾ ਰਹੂਗਾ, ਟਾਈਮ ਵੀ ਨਹੀਂ ਲੱਗੂਗਾ। ਤਾਂ x ਦੇ n ਗੁਣਜਾਂ ਦਾ ਜੋੜਫਲ, ਇਹ ਬੇਟਾ ਜਿੰਨੇ ਵੀ ਗੁਣਜ ਲੈਣੇ ਆ, ਉਹ ਆ ਜਿਹੜਾ ਪਹਿਲਾ ਫਾਰਮੂਲਾ ਉਹਨੂੰ ਉਹਦੇ ਨਾਲ ਹੀ ਗੁਣਾ ਕਰ ਲੈਣਾ। ਮੰਨ ਲਓ ਉਹ ਕਹਿ ਦਿੰਦਾ ਵੀ 5 ਦੇ ਪਹਿਲੇ 10 ਗੁਣਜਾਂ ਦਾ ਜੋੜਫਲ ਦੱਸੋ, ਤਾਂ n 10 ਲੈ ਲੈਣਾ ਤੁਸੀਂ, ਇੱਥੇ 5 ਲਿਖ ਦੇਣਾ। ਅੱਗੇ ਆਪਾਂ ਸਵਾਲ ਸਵਾਲ ਹੋਰ ਪਾਵਾਂਗੇ ਟੈਸਟ ਦੇ ਵਿੱਚ, ਤਾਂ ਤੁਹਾਨੂੰ ਜਿਹੜਾ ਇਹ ਕਰਵਾ ਦੇਵਾਂਗੇ। ਤਾਂ ਆ ਬੇਟਾ ਚਾਰ ਫਾਰਮੂਲੇ ਜੇ ਚੇਤੇ ਕਰ ਲਓਗੇ ਤਾਂ ਬਹੁਤ ਸੌਖੇ ਰਹੋਗੇ ਤੁਸੀਂ। ਇਹਦੇ ਤੋਂ ਬਾਅਦ ਦੇ ਵਿੱਚ ਆ ਗਿਆ ਬੇਟਾ ਅੱਗੇ ਸਵਾਲ ਨੰਬਰ 23। ਸਵਾਲ ਨੰਬਰ 23 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਚਾਰ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਹੈ ਜਿਸ ਦਾ ਹਰ ਅੰਕ ਅਲੱਗ ਹੈ?
ਤਾਂ ਚਾਰ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਹੈ ਜਿਹਦਾ ਹਰ ਅੰਕ ਅਲੱਗ ਹੈ? ਬੇਟਾ, ਚਾਰ ਅੰਕਾਂ ਦੀ ਵੱਡੀ ਸੰਖਿਆ ਦੇ ਲਈ ਸਾਨੂੰ ਚਾਰੇ ਅੰਕ ਵੱਡੇ ਤੋਂ ਵੱਡੇ ਲੈਣੇ ਪੈਣਗੇ, ਠੀਕ ਹੈ। ਸਭ ਤੋਂ ਵੱਡਾ ਅੰਕ ਸਾਡੇ ਕੋਲੇ ਬੇਟਾ 9 ਹੈਗਾ ਆ। ਉਦੋਂ ਬਾਅਦ ਦੇ ਵਿੱਚ ਬੇਟਾ ਸਾਡੇ ਕੋਲੇ ਅੰਕ ਆ ਜਾਂਦਾ ਆ 8, ਫਿਰ ਆ ਜਾਂਦਾ 7 ਤੇ ਫਿਰ 6। ਤਾਂ ਆਪਾਂ ਸਭ ਤੋਂ ਵੱਡਾ ਅੰਕ ਜਿਹੜਾ ਹੈਗਾ ਖੱਬੇ ਹੱਥ ਹੀ ਲੈਣਾ ਹੁੰਦਾ ਆ। ਤਾਂ ਚਾਰ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਜਿਹੜੀ ਆਹੀ ਬਣੂਗੀ ਬੇਟਾ, 9876, ਠੀਕ ਹੈ ਬੇਟਾ। 2007 ਦੇ ਵਿੱਚ ਆਇਆ ਹੋਇਆ ਸਵਾਲ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।